ਇੰਨੀ ਧੱਕੇਸ਼ਾਹੀ ਨਾ ਕਰੋ ਪਿੰਡ ਦੇ ਵਿੱਚ ਹੀ। ਬਾਹਰ ਤੇ ਆਪਾਂ ਨੂੰ ਲਾਹਨਤਾਂ ਪੈਣ ਡਈਆਂ ਵਾ ਤੇ ਪਿੰਡ ਕਿਉਂ ਹਾਰ ਲੈ ਲਈਏ ਆਪਾਂ। ਹੱਦੋਂ ਵੱਧ ਵਿਰੋਧ ਹੈ ਮਨਜਿੰਦਰ ਸਿੰਘ ਲਾਲਪੁਰਾ ਦਾ ਤੇ ਇਹ ਪੰਚਾਇਤ ਵੀ ਸਾਨੂੰ ਕੋਈ ਮਨਜ਼ੂਰ ਨਹੀਂ ਆ। ਕੋਈ ਅਨਾਊਂਸਮੈਂਟ ਨਹੀਂ ਕੀਤੀ ਪਿੰਡ 'ਚ, ਕੋਈ ਇਕੱਠ ਨਹੀਂ ਕੀਤਾ, ਕੋਈ ਦੱਸਿਆ ਨਹੀਂ ਵੀ ਆਹ ਬਣਨ ਲੱਗਾ ਵਾ। ਰਾਤੋਂ ਰਾਤ ਹੀ ਕਰਕੇ ਸਵੇਰੇ ਪਿੰਡ ਪਰਚੀ ਪਹੁੰਚਾਤੀ ਵੀ ਆਹ ਮੈਂਬਰ ਬਣ ਗਏ ਆ, ਆਹ ਸਰਪੰਚ ਬਣ ਗਏ ਆ।
ਪਿੰਡ ਦੀ ਇਲੈਕਸ਼ਨ ਹੋਣੀ ਚਾਹੀਦੀ, ਜਿਹਨੂੰ ਪਿੰਡ ਸਮਝਦਾ ਚੰਗਾ ਵਾ ਉਹਦੀ ਪੰਚਾਇਤ ਬਣ ਜਾਂਦੀ। ਕੀ ਲੋੜ ਪਈ ਧੱਕਾਸ਼ਾਹੀ ਕਰਨ ਦੀ? ਜੇ ਇੱਕ ਵੀ ਮੈਂਬਰ ਇਹਦਾ ਨਹੀਂ ਜਿੱਤਣਾ ਇਸ ਪੰਚਾਇਤ ਦਾ।
ਪਿੰਡ ਲਾਲਪੁਰ ਚ ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਵੀ ਇਹ ਜਿਹੜੇ ਮੈਂਬਰ ਬਣੇ ਆ ਨਾ, ਇਹ ਆਪਣੀ ਵਾਰਡ ਦੇ ਦੱਸ ਦੇਣ ਗਿਣਤੀ ਕਰਕੇ ਵੀ ਸਾਡੀ ਲਿਸਟਾਂ ਦੇ ਵਿੱਚ ਆ ਇਹਨਾਂ ਇਹਨਾਂ ਬੰਦਿਆਂ ਦੀਆਂ ਵੋਟਾਂ ਸੀ, ਤੇ ਇਹਨਾਂ ਤਦ ਵੀ ਪਿੰਡ ਮੰਨ ਲੂਗਾ ਵੀ ਇਹ ਬੰਦੇ ਸਹੀ ਬਣ ਗਏ ਆ। ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਸਾਡੀ ਵਾਰਡ ਦੇ ਵਿੱਚ ਮੈਂਬਰ ਕਿਹੜੇ ਸੀਗੇ, ਕਿਸੇ ਨੂੰ ਕਿਸੇ ਵਾਰਡ ਚੋਂ ਬਣਾਤਾ, ਕਿਸੇ ਨੂੰ ਕਿਸੇ ਵਾਰਡ ਚੋਂ ਬਣਾਤਾ ਵਾ, ਤੇ ਇਹ ਬਿਲਕੁਲ ਧੱਕਾ ਆ ਜੀ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮੇਜਰ ਸਿੰਘ ਜੀ, ਪਿੰਡ ਲਾਲਪੁਰ ਜੀ।
ਜਿਹੜੇ ਹਲਕਾ ਵਿਧਾਇਕ ਹੈ ਮਨਜਿੰਦਰ ਸਿੰਘ ਲਾਲਪੁਰਾ, ਤੁਹਾਡੇ ਕੀ ਲੱਗਦੇ ਆ ਪਿੰਡ ਤੌਰ ਤੇ?
ਪਿੰਡ ਤੌਰ ਤੇ ਮੇਰਾ ਭਰਾ ਲੱਗਦਾ ਜੀ।
ਹਾਂਜੀ।
ਤੇ ਪੂਰੀ ਫੁੱਲ ਸਪੋਰਟ ਕੀਤੀ ਉਹ ਟਾਈਮ ਤੇ ਹੀ।
ਜੀ।
ਤੇ ਉਹਨੇ ਉਸ ਸਪੋਰਟ ਦਾ ਇੰਨਾ ਕੁ ਮੁੱਲ ਪਾਇਆ ਕਿ ਪੂਰਾ ਪਿੰਡ ਨਾਰਾਜ਼ ਕਰਤਾ, ਇੱਕ ਬੰਨੇ ਚੰਦ ਬੰਦੇ ਬਣਾਤੇ ਆ। ਸਾਡਾ ਚਾਚਾ ਜੀ ਜੀਓ ਜੀ sarpanchi ਖੋਤਾ ਵਾਲਾ ਟਾਈਮ ਬਲਵਿੰਦਰ ਸਿੰਘ, ਉਹਨਾਂ ਦੀ ਵਾਈਫ ਹਸਪਤਾਲ ਹੀ ਪਹੁੰਚ ਨਹੀਂ ਸਕਿਆ ਇੱਥੇ, ਤਾਂ ਕਰਕੇ ਤੇ ਮੈਂ ਉਹਨਾਂ ਦਾ ਭਤੀਜਾ ਇਹ ਕਰਦਾ ਮਨਜਿੰਦਰ ਸਿੰਘ ਲਾਲਪੁਰਾ ਗੜੀ ਤੇ ਇਲੈਕਸ਼ਨ ਕਰਾਓ ਤੇ ਬਾਅਦ ਤੋਂ ਇਲੈਕਸ਼ਨ ਕਰਾਓ, ਇੰਨੀ ਧੱਕੇਸ਼ਾਹੀ ਨਾ ਕਰੋ ਪਿੰਡ ਦੇ ਵਿੱਚ ਹੀ। ਬਾਹਰ ਤੇ ਆਪਾਂ ਨੂੰ ਲਾਹਨਤਾਂ ਪੈਣ ਡਈਆਂ ਵਾ ਤੇ ਪਿੰਡ ਕਿਉਂ ਹਾਰ ਲੈ ਲਈਏ ਆਪਾਂ। ਹੱਦੋਂ ਵੱਧ ਵਿਰੋਧ ਹੈ ਮਨਜਿੰਦਰ ਸਿੰਘ ਲਾਲਪੁਰਾ ਦਾ ਤੇ ਇਹ ਪੰਚਾਇਤ ਵੀ ਸਾਨੂੰ ਕੋਈ ਮਨਜ਼ੂਰ ਨਹੀਂ ਆ। ਕੋਈ ਅਨਾਊਂਸਮੈਂਟ ਨਹੀਂ ਕੀਤੀ ਪਿੰਡ 'ਚ, ਕੋਈ ਇਕੱਠ ਨਹੀਂ ਕੀਤਾ, ਕੋਈ ਦੱਸਿਆ ਨਹੀਂ ਵੀ ਆਹ ਬਣਨ ਲੱਗਾ ਵਾ। ਰਾਤੋਂ ਰਾਤ ਹੀ ਕਰਕੇ ਸਵੇਰੇ ਪਿੰਡ ਪਰਚੀ ਪਹੁੰਚਾਤੀ ਵੀ ਆਹ ਮੈਂਬਰ ਬਣ ਗਏ ਆ, ਆਹ ਸਰਪੰਚ ਬਣ ਗਏ ਆ।
ਬਾਹਰ ਦੇ ਲੋਕਾਂ ਨੂੰ, ਹਲਕਾ ਦੇ ਲੋਕਾਂ ਨੂੰ ਇਹ ਗੱਲ ਕਹੀ ਜਾਂਦੀ ਸੀ ਕਿ ਮੈਂ ਨੇਤਾ ਨਹੀਂ ਬੇਟਾ, ਪਰ ਪਿੰਡ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰ ਹੋ, ਤੁਹਾਨੂੰ ਕੀ ਲੱਗਦਾ?
ਦਿਖਣ ਡਿਆ ਜੀ ਬੇਟਾ ਜਿੰਨਾ ਕੁ ਬਣ ਗਿਆ ਪਿੰਡ ਦਾ ਤੇ ਓਨਾ ਕੁ ਬਾਹਰ ਬਣਿਆ ਹੋਊਗਾ ਉਹ। ਜੇ ਪਿੰਡ 'ਚ ਇਹਨੇ ਧੱਕੇਸ਼ਾਹੀ ਕੀਤੀ ਤੇ ਬਾਹਰ ਦੇ ਲੋਕ ਕਿੰਨੇ ਕੁ ਤੰਗ ਹੋਣਗੇ ਤੋਂ। ਅਸੀਂ ਮਜਬੂਰ ਹੋ ਕੇ ਬੋਲਣ ਡਏ ਆ। ਅਸੀਂ ਖੁਦ ਉਹਦੇ ਨਾਲ ਜਾਂਦੇ ਰਹੇ, ਗੱਡੀਆਂ ਲੈ ਲੈ ਕੇ ਆਪਦੇ ਕੋਲੋਂ ਤੇਲ ਫੂਕ ਫੂਕ ਕੇ। ਜਿਹੜੇ ਆ ਸਰਪੰਚ ਮੈਂਬਰ ਨੇ ਬਣਾਏ, ਉਹ ਮੇਰੀ ਗੱਡੀ 'ਚ ਬਹਿ ਕੇ ਜਾਂਦੇ ਰਹੇ ਆ, ਮੇਰੇ ਕੋਲ ਤੇਲ ਪਵਾਉਂਦੇ ਰਹੇ ਆ। ਅੱਜ ਉਹ ਅਗਾੜੀ ਕਰਤੇ ਆ, ਅਸੀਂ ਨਹੀਂ ਖਲੋਤੇ। ਅਸੀਂ ਪੜ੍ਹਿਆ ਲਿਖਿਆ ਬੰਦਾ ਪਿੰਡ ਨੇ ਖਿਲਾਰਿਆ ਇੱਕ ਜੀਓ ਜੀ, ਜਿਹਨੇ 5-7 ਸਾਲ ਡਿਊਟੀ ਕੀਤੀ ਜੀਓ ਜੀ ਦੀ, ਡਬਲ ਐਮਏ ਬੀਏ ਕੀਤੀ ਉਹਨੇ। ਪੜ੍ਹਿਆ ਲਿਖਿਆ ਬੰਦਾ, ਪੂਰੇ ਨਗਰ ਨੂੰ ਪਤਾ ਵਾ, ਖੁਦ ਮਨਜਿੰਦਰ ਸਿੰਘ ਲਾਲਪੁਰਾ ਨੂੰ ਪਤਾ ਵਾ, ਪਰ ਇੰਨੀ ਧੱਕੇਸ਼ਾਹੀ। ਉਹਦੇ ਅਗਾੜੀ ਇਹ ਵੀ ਅਪੀਲ ਕੀਤੀ, ਪਿੰਡ 'ਚ ਇਲੈਕਸ਼ਨ ਹੋਣ ਦਿਓ, ਤੁਸੀਂ ਕਿਸੇ ਦੀ ਮਦਦ ਨਾ ਕਰੋ। ਸਾਡੇ ਕੋਲ ਬਾਈ ਪ੍ਰੂਫ ਚਿੱਠੀ ਪਈ ਆ, ਉਹ ਕਿਹੜੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਪਾਈ ਸੀ। ਉਹਨੇ ਕਿਹਾ ਮੇਰਾ ਕੋਈ ਇਰਾਦਾ ਨਹੀਂ ਇਹੋ ਜਿਹਾ ਪਿੰਡ 'ਚ, ਮੈਂ ਕੋਈ ਧੱਕੇਸ਼ਾਹੀ ਨਹੀਂ ਕਰੂੰਗਾ, ਪਰ ਧੱਕੇਸ਼ਾਹੀ ਕਰਤੀ ਨੇ ਰਾਤੋਂ ਰਾਤ ਹੀ।
ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੈਂ ਜਸਪਾਲ ਸਿੰਘ, ਸਾਬਕਾ ਸਰਪੰਚ ਲਾਲਪੁਰ।
ਸਰਪੰਚ ਸਾਹਿਬ, ਕੀ ਕਹੋਗੇ ਜਿਹੜੀ ਪਿੰਡ ਲਾਲਪੁਰਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਾਮਜ਼ਦਗੀਆਂ ਭਰੀਆਂ ਸੀ ਵਿਰੋਧੀ ਧਿਰ ਵੱਲੋਂ, ਸਾਰੀਆਂ ਰੱਦ ਕਰ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਧੱਕੇਸ਼ਾਹੀ ਕੀਤੀ ਗਈ ਹੈ ਜੀ, ਬਿਲਕੁਲ ਧੱਕਾ ਕੀਤਾ ਗਿਆ ਪਿੰਡ ਦੇ ਨਾਲ। ਪਿੰਡ ਦੀ ਇਲੈਕਸ਼ਨ ਹੋਣੀ ਚਾਹੀਦੀ, ਜਿਹਨੂੰ ਪਿੰਡ ਸਮਝਦਾ ਚੰਗਾ ਵਾ ਉਹਦੀ ਪੰਚਾਇਤ ਬਣ ਜਾਂਦੀ। ਕੀ ਲੋੜ ਪਈ ਧੱਕਾਸ਼ਾਹੀ ਕਰਨ ਦੀ ਜੇ ਇੱਕ ਵੀ ਮੈਂਬਰ ਇਹਦਾ ਨਹੀਂ ਜਿੱਤਣਾ ਇਸ ਪੰਚਾਇਤ ਦਾ। ਦੂਸਰੀ ਬੇਨਤੀ ਇਹ ਆ ਵੀ ਇਹ ਜਿਹੜੇ ਮੈਂਬਰ ਬਣੇ ਆ ਨਾ, ਇਹ ਆਪਣੀ ਵਾਰਡ ਦੇ 10 ਦਿਨ ਗਿਣਤੀ ਕਰਕੇ ਵੀ ਸਾਡੀ ਲਿਸਟਾਂ ਦੇ ਵਿੱਚ ਆ ਇਹਨਾਂ ਇਹਨਾਂ ਬੰਦਿਆਂ ਦੀਆਂ ਵੋਟਾਂ ਸੀ, ਤੇ ਇਹਨਾਂ ਤਦ ਵੀ ਪਿੰਡ ਮੰਨ ਲੂਗਾ ਵੀ ਇਹ ਬੰਦੇ ਸਹੀ ਬਣ ਗਏ ਆ। ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਸਾਡੀ ਵਾਰਡ ਦੇ ਵਿੱਚ ਮੈਂਬਰ ਕਿਹੜੇ ਸੀਗੇ, ਕਿਸੇ ਨੂੰ ਕਿਸੇ ਵਾਰਡ ਚੋਂ ਬਣਾਤਾ, ਕਿਸੇ ਨੂੰ ਕਿਸੇ ਵਾਰਡ ਚੋਂ ਬਣਾਤਾ ਵਾ, ਤੇ ਇਹ ਬਿਲਕੁਲ ਧੱਕਾ ਆ ਜੀ।
ਕਿੰਨੀਆਂ ਵਾਰਡਾਂ ਨੇ ਪਿੰਡ ਦੀਆਂ ਤੇ ਕਿੰਨੇ ਉਮੀਦਵਾਰ ਕੁੱਲ ਮਤਲਬ ਨਾਮਜ਼ਦਗੀ ਦਾਖਲ ਕੀਤੀ ਗਈ?
ਸਰਪੰਚ ਸਾਹਿਬ, ਦੇਖਿਆ
ਨਾਮਜ਼ਦਗੀ ਤੇ ਜਿਹੜੀ ਆ ਜੀ ਵਿਰੋਧੀ ਧਿਰਾਂ ਦੇ ਕੋਈ ਕਰੀਬ 20 ਤੋਂ 25 ਦੇ ਕਰੀਬ ਕੀਤੀ ਗਈ ਹੋਊਗੀ, ਸਾਰਿਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਜੀ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਪਿੰਡ ਦੇ ਵਿੱਚੋਂ ਜਿਹੜੇ ਪੈਸੇ ਲੈ ਕੇ ਪੰਚਾਇਤ ਬਣਾਈ ਗਈ ਹੈ।
ਸਾਰਾ ਪਿੰਡਾਂ ਦਾ ਜੀ।
ਕਿੰਨੇ ਪੈਸੇ ਲੈ ਕੀ ਕਹਿਣਾ
ਕੋਈ ਆਂਦਾ 10 ਲੱਖ ਲੈ ਲਿਆ, ਕੋਈ ਆਂਦਾ 15 ਲੱਖ ਲੈ ਲਿਆ, ਹੁਣ ਕੀ ਪਤਾ ਲੱਗਦਾ।
ਕਿਵੇਂ ਦੇਖਦੇ ਜੋ ਵਿਧਾਇਕ ਦਾ ਹੀ ਪਿੰਡ ਹੈ ਤੇ ਫਿਰ ਜੇ ਵਿਧਾਇਕ ਆਪਣੇ ਪਿੰਡ ਦੇ ਨਾਲ ਹੀ ਇਵੇਂ ਕਰ ਰਿਹਾ ਤਾਂ ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਕੀਤੀ ਹੈ ਜੀ, ਇਹਦੋਂ ਮਾੜੀ ਹੋਰ ਕੀ ਕਰਨੀ ਆ। ਇੰਨੀ ਮਾੜੀ ਤੇ ਬਾਹਰਲਾ ਬੰਦਾ ਵੀ ਨਹੀਂ ਕਰਦਾ ਜਿੰਨੀ ਪਿੰਡ ਦੇ ਨੇ ਕਰਤੀ ਆ।
ਸਰਪੰਚ ਸਾਹਿਬ, ਦੇਖਿਆ ਜਾਵੇ ਇਲੈਕਸ਼ਨ ਤੋਂ ਪਹਿਲਾਂ ਜਾਂ ਪੰਚਾਇਤ ਸਰਕਾਰ ਬਣਨ ਤੋਂ ਪਹਿਲਾਂ ਇਸੇ ਹੀ ਹਲਕਾ ਵਿਧਾਇਕ ਵੱਲੋਂ ਕਿਹਾ ਜਾਂਦਾ ਸੀ ਵੀ ਨੇਤਾ ਨਹੀਂ ਬੇਟਾ, ਪਰ ਪਿੰਡ ਦੇ ਲੋਕਾਂ ਨਾਲ ਹੀ ਧੋਖੇਬਾਜ਼ੀ।
ਬਹੁਤ ਜ਼ਿਆਦੀ, ਇਹਦੋਂ ਵੱਡੀ ਹੋਰ ਕੀ ਹੋਣੀ ਆ ਵੀ ਜਿਹੜਾ ਦੂਜੀ ਧਿਰਾਂ ਦੇ ਆ ਉਹਨਾਂ ਦੇ ਕਾਗਜ਼, ਪਹਿਲੀ ਗੱਲ ਤਾਂ ਹੱਥਾਂ 'ਚੋਂ ਖੋਹ ਖੋਹ ਕੇ ਫਾਈਲਾਂ ਖੜੀਆਂ ਵਾ। ਇਹ ਵੀ ਨਹੀਂ ਹੈਗਾ ਵੀ ਦੂਜਾ ਕਾਗਜ਼ ਦਾਖਲ ਹੋਣ ਤੱਕ ਵੀ ਨਹੀਂ ਉੱਪਣ ਦਿੰਦੇ, ਤੇ ਹੱਥਾਂ 'ਚੋਂ ਖੋਹ ਖੋਹ ਲਈ ਗਏ।
ਜੇਕਰ ਪਿੰਡ ਵਾਸੀ ਖੁਸ਼ ਹੀ ਨਹੀਂ ਤਾਂ ਹਲਕਾ ਕਿੱਦਾਂ ਖੁਸ਼ ਹੋਊਗਾ?
ਪਿੰਡ ਨਹੀਂ ਖੁਸ਼ ਹੈਗਾ ਜੀ, ਪਿੰਡ ਤੇ 90% ਹੀ ਖੁਸ਼ ਨਹੀਂ ਹੈਗਾ। ਜਿਹੜੇ 10 ਜਿੱਤੇ ਆ ਉਹ ਹੀ ਖੁਸ਼ ਹੋਣਗੇ, ਬਾਕੀ ਤੇ ਖੁਸ਼ ਕੋਈ ਨਹੀਂ ਹੈਗਾ।
ਭਾਈ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਲਾਲਪੁਰ ਤੋਂ।
ਕੀ ਕਹਿਣਾ ਚਾਹੋਗੇ ਜਿਹੜਾ ਵੋਟਾਂ ਤੋਂ ਪਹਿਲਾਂ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਇਹ ਗੱਲ ਕਹੀ ਜਾਂਦੀ ਸੀ ਵੀ ਮੈਂ ਨੇਤਾ ਨਹੀਂ ਬੇਟਾ, ਪਰ ਅੱਜ ਤੁਸੀਂ ਉਹਦੇ ਪਿੰਡ ਦੇ ਹੀ ਲੋਕ ਉਹਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੋ?
ਵੀਰ ਜੀ, ਇਹ ਬਹੁਤ ਹੀ ਮਾੜੀ ਗੱਲ ਆ। ਤੁਹਾਡੇ ਸਾਹਮਣੇ ਫਾਈਲਾਂ ਭਰਨ ਗਏ ਸਾਰੇ ਵੀਰ, ਫਾਈਲਾਂ ਹੱਥਾਂ ਤੋਂ ਖਿੱਚ ਖਿੱਚ ਪਾੜੀਆਂ, ਕੋਈ ਬਜ਼ੁਰਗ ਨਹੀਂ ਛੱਡਿਆ, ਕੋਈ ਜਨਾਨੀ ਨਹੀਂ ਛੱਡੀ, ਤੇ ਡੰਡੇ ਵੀ ਵਾਏ ਉਹਨਾਂ ਨੇ, ਕੁੱਟਿਆ ਵੀ ਫੁੱਲ। ਸਾਡੇ ਪਿੰਡ ਦੇ ਵਿੱਚ ਜਿੰਨੇ ਵੀਰਾਂ ਨੇ ਕਾਗਜ਼ ਭਰੇ ਸੀ sarpanchi ਦੇ ਮੈਂਬਰੀ, ਉਹਨਾਂ ਨੇ ਸਾਰੇ ਰੱਦ ਕਰ ਦਿੱਤੇ। ਆਪਣੀ ਮਰਜ਼ੀ ਨਾਲ ਧੱਕਾ ਕਰਕੇ ਆਪਣੇ ਉਹਨਾਂ ਨੇ ਸਰਪੰਚ ਚੁਣ ਲਏ ਤੇ ਆਪਣੇ ਮੈਂਬਰ ਚੁਣ ਲਏ। ਆ ਸਾਰਾ ਪਿੰਡ ਇਕੱਠਾ ਹੋਇਆ। ਅਸੀਂ ਚਾਹੁੰਦੇ ਕਿ ਸਾਡੇ ਪਿੰਡ ਇਲੈਕਸ਼ਨ ਹੋਵੇ। ਅਸੀਂ ਇਹ ਨਹੀਂ ਚਾਹੁੰਦੇ ਕਿ ਆਪਣੀ ਮਰਜ਼ੀ ਦੇ ਤੁਸੀਂ ਸਰਪੰਚ ਜਿਹੜੇ ਤੁਹਾਡੇ ਨਾਲ ਰਹਿੰਦੇ ਆ ਉਹਨਾਂ ਨੂੰ ਤੁਸੀਂ ਸਰਪੰਚ ਕਰ ਲਓ। ਅਸੀਂ ਉਹਨਾਂ ਨੂੰ ਮਨਜ਼ੂਰ ਨਹੀਂ ਕਰਦੇ ਸਰਪੰਚ ਮੈਂਬਰਾਂ ਨੂੰ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਪਿੰਡ ਦੇ ਵਿੱਚ ਹਲਕਾ ਵਿਧਾਇਕ ਨੇ ਪੈਸੇ ਲੈ ਕੇ ਆਪਣੀ ਪੰਚਾਇਤ ਬਣੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਸੱਚੀ ਲੈ ਹੋਣਗੇ 15 ਲੱਖ 20 ਲੱਖ, ਚੱਲਣ ਹੀ ਇਹੋ ਡਿਆ, ਦਿੱਤੇ ਹੋਣਗੇ ਪੈਸੇ ਜੀ।
ਜੇਕਰ ਤੁਹਾਡੀ ਨਹੀਂ ਕੋਈ ਸੁਣਵਾਈ ਹੁੰਦੀ ਤੇ ਕੀ ਕਾਰਵਾਈ ਹੋਊ ਪਿੰਡ ਵੱਲੋਂ?
ਅਸੀਂ ਅੱਗੇ ਤੋਂ ਤਾਂ ਤੱਕ ਵੀ ਜਾਵਾਂਗੇ। ਅਸੀਂ ਪੂਰਾ ਪਿੰਡ ਸਹਿਯੋਗ ਸਾਡੇ ਨਾਲ ਦੇਣ ਡਿਆ ਵਾ। ਅਸੀਂ ਤੋਂ ਵੱਧ ਵੱਧ ਵਿਰੋਧ ਕਰਾਂਗੇ। ਪਲ ਨੂੰ ਐਮਐਲਏ ਸਾਹਿਬ ਪਿੰਡ ਆਉਣਗੇ, ਅਸੀਂ ਵਿਰੋਧ ਕਰਾਂਗੇ ਉਹਨਾਂ ਦਾ।
ਹਾਂਜੀ ਭਾਈ, ਕੀ ਤੁਹਾਡਾ ਨਾਮ ਤੇ ਕਿਹੜਾ ਪਿੰਡ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਂ ਹਰਜੀਤ ਸਿੰਘ ਹੈ ਜੀ ਵੀਰ ਜੀ, ਪਿੰਡ ਲਾਲਪੁਰ ਆ।
ਕੀ ਕਹਿਣਾ ਚਾਹੋਗੇ, ਜਿਹੜਾ ਹਲਕਾ ਵਿਧਾਇਕ ਆ ਮਨਜਿੰਦਰ ਸਿੰਘ ਲਾਲਪੁਰਾ ਜਾਂ ਤੁਹਾਡੇ ਹੀ ਪਿੰਡ ਦੇ ਵਸਨੀਕ ਆ, ਉਹਦੇ ਖਿਲਾਫ ਪਿੰਡ ਵਾਸੀ ਨਾਅਰੇਬਾਜ਼ੀ ਕਰ ਰਹੇ ਆ?
ਪਿੰਡ ਵਾਸੀ ਕੀ ਨਾਅਰੇ ਕਰ ਰਿਹਾ, ਸਾਰਾ ਏਰੀਆ ਨਾਅਰੇ ਕਰ ਰਿਹਾ ਤੇ ਇਕੱਲਾ ਪਿੰਡ ਹੀ ਥੋੜ੍ਹੀ ਕਰ ਰਿਹਾ।
ਕੀ ਕਾਰਨ ਕੀ ਹੈ?
ਕਾਰਨ ਇਹੋ ਹੀ ਆ ਕਿ ਧੱਕਾ ਦਿਸਣੀ ਦਿਆ ਵਾ ਸਾਰੀ ਆ, ਜਿਹੜੇ ਖਲੋਤਾ ਸਾਰਾ ਪਿੰਡ ਆ ਕੇ ਇਸੇ ਕਰਕੇ ਖਲੋਤਾ ਵਾ। ਆਪਣੀ ਮਰਜ਼ੀ ਨਾਲ ਸਰਪੰਚ ਚੁਣਤਾ, ਆਪਣੀ ਮਰਜ਼ੀ ਨਾਲ ਮੈਂਬਰ ਬਣਾ ਤੇ ਇਹਨਾਂ ਨੂੰ ਕੱਲ ਡਾਂਗ ਸੋਟਾ ਵੀ ਵਾਹਿਆ ਗਿਆ ਉੱਥੇ, ਪੇਪਰ ਅਪਲਾਈ ਕਰਨ ਗਏ ਸੀ ਜੀ ਇਸ ਵਕਤ।
ਕੀ ਪਿੰਡ ਦੀ ਜਿਹੜੀ ਪੰਚਾਇਤ ਚੁਣੀ ਗਈ ਆ, ਤੁਹਾਡੇ ਪਿੰਡ ਦੇ ਵਿੱਚ ਕੋਈ ਅਨਾਉਂਸਮੈਂਟ ਜਾਂ ਕੋਈ ਸਹਿਮਤੀ ਹੋਈ?
ਕੋਈ ਸਹਿਮਤੀ ਨਹੀਂ ਹੋਈ, ਕਿਸੇ ਰਕਮ ਦੀ ਕੋਈ ਸਹਿਮਤੀ ਨਹੀਂ ਗੀ, ਮਰਜ਼ੀ ਨਾਲ ਸਾਰਾ ਕੁਝ ਕੀਤਾ।
ਧੱਕੇਸ਼ਾਹੀ ਹੈ ਜੀ?
ਬਿਲਕੁਲ ਧੱਕੇਸ਼ਾਹੀ ਆ ਤੇ ਧੱਕੇਸ਼ਾਹੀ ਹੋਰ ਕਿੱਦਾਂ ਹੋਣੀ ਆ? ਨਾਲੇ ਸਾਡੀ ਲੋਕ ਬਦਲਾਅ ਮੰਗਦੇ, ਬਦਲਾਅ ਹੋ ਗਿਆ ਵਾ। ਆਹ ਬਦਲਾਅ ਇਹਨੂੰ ਹੀ ਆਂਦੇ ਆ, ਹੋਰ ਬਦਲਾਅ ਕਿਹੜੀ ਚੀਜ਼ 'ਚ ਸੀ?
ਦੇਖਿਆ ਜਾਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਪਿੰਡ ਦੇ ਕਿਸੇ ਵੀ ਵਰਕਰ ਦੇ ਨਾਲ ਜਾਂ ਕਿਸੇ ਵੀ ਪਿੰਡ ਦੇ ਵਿੱਚ ਧੱਕੇਸ਼ਾਹੀ ਨਹੀਂ ਹੋਊਗੀ, ਪਰ ਹਲਕਾ ਵਿਧਾਇਕ ਦੇ ਪਿੰਡ ਵਿੱਚ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ।
ਵੀਰ ਜੀ, ਨਾਅਰੇਬਾਜ਼ੀ ਨਜਾਇਜ਼ ਨਹੀਂ ਕਰ ਰਹੇ, ਬਿਲਕੁਲ ਜਾਇਜ਼ ਕਰ ਰਹੇ ਹਾਂ। ਜੋ ਹੋਇਆ ਉਹ ਕਹਿ ਰਹੇ ਹਾਂ। ਜਾਂ ਤੇ ਉਹਨਾਂ ਦਾ ਕੋਈ ਵੀ, ਚਲੋ ਐਮਐਲਏ ਸਾਹਿਬ ਦੇ ਬੜੇ ਅਹੁਦੇ ਤੇ ਉੱਚੇ ਤੇ ਬੈਠੇ, ਨਹੀਂ ਆ ਸਕਦੇ, ਜਦੋਂ ਜ਼ਰੂਰਤ ਸੀ ਉਦੋਂ ਆ ਵੀ ਜਾਂਦੇ ਸੀ, ਏਡੀ ਨਹੀਂ ਗੱਲ ਕੋਈ, ਪਰ ਹੁਣ ਨਹੀਂ ਆ ਸਕਦੇ ਉਹ, ਕਿਉਂਕਿ ਬੰਦਾ ਲੋੜ ਹੋਵੇ ਤਾਂ ਉਦੋਂ ਹੀ ਆਉਂਦਾ, ਉੱਦਾਂ ਕੀ ਲੋੜ ਆ ਉਹਨੂੰ? ਤਾਂ ਆਉਣਗੇ 1.5 ਕੁ ਸਾਲ ਤੱਕ, ਕੋਈ ਗੱਲ ਨਹੀਂ ਗੀ, ਫਿਰ ਵੀ ਕਰਾਂਗੇ ਗੱਲਬਾਤ ਜਿਹੜੀ ਹੋਊਗੀ। ਪਰ ਅੱਜ ਜਿਹੜਾ ਮਸਲਾ, ਅੱਜ ਇਹ ਮਸਲਾ ਵਾ ਵੀ ਜਿਹੜਾ ਸਿਆਪਾ ਖੜਾ ਕੀਤਾ, ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਨਾ। ਉਹਨਾਂ ਨਹੀਂ ਆਉਣਾ, ਕੋਈ ਆਪਣਾ ਵਰਕਰ ਹੀ ਘੱਲ ਦੇਣ ਇੱਥੇ ਵੀ ਇਹ ਬੰਦੇ ਝੂਠ ਮਾਰਦੇ ਆ, ਨਜਾਇਜ਼ ਆ, ਕੋਈ ਇੱਕ ਅੱਧਾ ਹੀ ਆ ਕੇ ਕਹਿ ਦੇ।
ਜੇਕਰ ਬਾਅਦ ਚ ਹਲਕਾ ਵਿਧਾਇਕ ਤੁਹਾਡੇ ਪਿੰਡ ਚ ਆਉਣਗੇ, ਆਪਣੇ ਪਿੰਡ ਚ ਆਉਣਗੇ ਤਾਂ ਕੀ ਕੀਤਾ ਜਾਊਗਾ?
ਹਥਿਆਰ ਹਥਿਊਰ ਲੈ ਕੇ ਹੀ ਆਵਾਂਗੇ ਫਿਰ, ਉੱਦਾਂ ਥੋੜ੍ਹੀ ਗੱਲ ਬਣਨੀ। ਜੋ ਸਾਡੇ ਕੋਲ ਹੋਊ ਉਹ ਕਰਾਂਗੇ।